ਟਰਾਲੀ ਪਿੱਛੇ ਖੜੀ ਆ, ਇੱਕ ਟਰਾਲੀ ਜਿਹੜੀ ਉੜਾਪੜ ਤੋਂ ਆਈ ਆ ਔਰ ਸਾਡੇ ਉੜਾਪੜ ਦੇ ਸਰਪੰਚ ਭਾਜੀ ਭੁਪਿੰਦਰ ਸਿੰਘ ਜੀ ਉੜਾਪੜ। ਉਹ ਭਰਾ ਮੇਰੇ, ਇੱਧਰ ਆਪਣੇ ਕੋਲ ਮਜਾਰੀ ਤੋਂ ਭਰਾ ਸਾਡੇ ਲੰਗਰ ਲੈ ਕੇ ਆਏ ਨੇ। ਲੰਗਰ ਵੀ ਛਕ ਲਓ, ਕਿਉਂਕਿ ਲੰਗਰ ਛਕ ਕੇ ਆਪਾਂ ਨੂੰ ਫਿਰ ਆਪਣੀ ਤਾਕਤ। ਜਿਹੜੇ ਵੀ ਡਰੇਨੇਜ ਵਿਭਾਗ ਦੇ ਐਸਡੀਓ ਸਾਹਿਬ ਨੇ, ਜੇਈ ਸਾਹਿਬ ਨੇ, ਪਟਵਾਰੀ ਸਾਹਿਬ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਜੀ, ਜਿਹੜੇ ਤੇ ਜੰਬੋ ਬੈਗ ਪਏ ਨੇ, ਸੋ ਬਰਾਏ ਮਿਹਰਬਾਨੀ ਕਰਕੇ ਉਹਨਾਂ ਬੰਦਿਆਂ ਨੂੰ ਤੁਸੀਂ ਆਪਣਿਆਂ ਨੂੰ ਮੋਹਰੇ ਕਰਕੇ, ਸਾਡੇ ਬੰਦੇ ਥੈਲੇ ਭਰ ਕੇ ਦੇਣਗੇ, ਤੁਸੀਂ ਆਪਣੀ ਗਾਈਡਲਾਈਨ ਦੇ ਕੋਲੋਂ ਉਹਨਾਂ ਤੋਂ ਆਪਣਾ ਇੱਥੇ ਸੇਵਾ ਕਰ ਰਹੇ ਨੇ। ਬੰਨ ਦੇ ਵਿੱਚ ਦਰਿਆ ਦੇ ਤੁਹਾਨੂੰ ਜਿੰਨਾ ਫਾਇਦਾ ਕੀਤਾ ਜਾ- ਜਾਵੇ ਉਹ ਘੱਟ ਆ। ਸਾਡੇ ਕੋਲ ਸਾਡੇ ਜੇਈ ਸਾਹਿਬ ਵੀ ਪਹੁੰਚ ਗਏ ਨੇ, ਜਿਹੜੇ ਰਾਤ ਨੂੰ ਪਲੀਜ਼ ਜਾਂ ਤਾਂ ਇੱਥੇ ਬੰਨ ਤੇ ਲਿਓ ਜਾਂ ਉਹਨਾਂ ਨੂੰ ਸਾਈਡ ਕਰਕੇ ਉਸ ਟਰਾਲੀ ਨੂੰ ਲੰਘਾ ਦਿੱਤਾ ਜਾਵੇ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਹਾ ਸੀਗਾ ਕਿ ਜੇ ਪਿੰਡ ਵਾਸੀ ਨਾ ਜਾਗਦੇ, ਸਮੇਂ ਸਿਰ ਨਾ ਆਉਂਦੇ, ਤਾਂ ਲੱਗਦਾ ਕਿ ਅੱਜ ਸਾਡਾ ਮਾਝੇ ਤੇ ਮਾਲਵੇ ਵਾਲਾ ਹਾਲ ਹੁੰਦਾ।
ਬਿਲਕੁਲ ਹੁੰਦਾ ਜੀ, ਬਿਲਕੁਲ ਇਹੀ ਹਾਲ ਆ ਜੀ। ਹੁਣ ਵੀ ਦੇਖੋ ਤਾਂ ਤੁਸੀਂ ਵੀ ਦੇਖ ਸਕਦੇ ਆ, ਤੁਹਾਨੂੰ ਵੀ ਪਤਾ ਆ ਵੀ ਕਿਸ ਹਿਸਾਬ ਨਾਲ ਇੱਥੇ ਸਾਰਾ ਵੜ ਹੜ੍ਹ ਰਿਹਾ ਜੀ ਇਸ ਵੇਲੇ ਬੰਨ੍ਹ ਤੇ ਪੂਰੇ ਜ਼ੋਰ 'ਤੇ, ਪਾਣੀ ਦਾ ਵੀ ਜ਼ੋਰ ਪੂਰਾ ਆ। ਤੇ ਬਾਕੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਹੁਣ ਵੀ ਆ ਕੇ ਥੋੜ੍ਹਾ ਜਿਹਾ ਇਹਦਾ ਸੰਭਾਲ ਸੰਭਾਲ ਕਰ ਲੈਣ ਤਾਂ ਬਹੁਤ ਵਧੀਆ ਆ ਜੀ।
ਬਿਲਕੁਲ ਜਿਹੜੇ ਕੰਮ ਸਰਕਾਰਾਂ ਦੇ, ਪ੍ਰਸ਼ਾਸਨਾਂ ਦੇ ਹੁੰਦੇ ਆ, ਉਹ ਸਮੇਂ ਰਹਿੰਦੇ ਕਿਉਂ ਨਹੀਂ ਕੀਤੇ ਜਾਂਦੇ?
ਨਹੀਂ।
ਸਮੇਂ ਰਹਿੰਦੇ ਗਲੀਆਂ, ਨਾਲੀਆਂ, ਪੀਣ ਦਾ ਪਾਣੀ ਦਾ ਪ੍ਰਬੰਧ ਜੇ ਕੀਤਾ ਜਾਵੇ ਤਾਂ ਸ਼ਾਇਦ ਸਾਡਾ ਪੰਜਾਬ ਖੁਸ਼ਹਾਲ ਹੋ ਜਾਵੇ। ਇਸੇ ਕਰਕੇ ਖੁਸ਼ਹਾਲ ਨਹੀਂ ਹੁੰਦਾ ਕਿ ਇਹਨਾਂ ਦੀ ਨੀਅਤ ਸਾਫ਼ ਨਹੀਂ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਵੀ ਅੱਜ ਹੀ ਆਇਆ ਇੱਥੇ ਦੇਖਣ, ਇੱਥੇ ਆਇਆ ਤਾਂ ਥੋੜ੍ਹੀ ਜਿਹੀ ਪਾਰਟੀ ਵੱਲੋਂ ਵੀ ਡਿਊਟੀ ਲੱਗੀ ਸੀਗੀ, ਤਾਂ ਸਵੇਰ ਤੋਂ ਆ ਕੇ ਜਦੋਂ ਦੇਖ ਦੇਖਿਆ ਇੱਥੇ ਤਾਂ ਬੜੇ ਲੋਕੀ ਇੱਥੇ ਮਿਹਨਤੀ ਆ, ਸਾਰੇ ਲੱਗੇ ਹੋਏ ਆ ਤੇ ਇਹਨਾਂ ਨੇ ਬਹੁਤ ਮੋਰਚਾ ਸੰਭਾਲਿਆ। ਤੇ ਸਾਡੀ ਐਸ ਡੀ ਓ ਜਿਹੜਾ ਡਰੇਨ ਮਹਿਕਮੇ ਦਾ, ਉਹਨਾਂ ਕਈ ਵਾਰੀ ਗੱਲ ਹੋਈ ਪਰ ਉਹ
ਗੱਲ ਨਹੀਂ ਹੋਈ ਜੀ। ਇਸ ਵੇਲੇ ਹਾਲਾਤ ਕੀ ਹੈ?
ਇਸ ਵੇਲੇ ਹਾਲਾਤ ਇਹ ਆ ਕਿ ਬਹੁਤ ਜ਼ਿਆਦਾ ਕ੍ਰਿਟੀਕਲ ਹਾਲਤ ਵਾ ਤੇ ਲੋਕੀ ਦਾ ਲੋਕਾਂ ਨੇ ਮੋਰਚਾ ਸੰਭਾਲਿਓ ਆ ਤੇ ਮੈਨੂੰ ਲੱਗਦਾ ਲੋਕਾਂ ਨੇ ਜਿੱਤ ਜਾਣਾ ਆ ਤੇ ਇਹਨਾਂ ਤੇ ਅੱਗੇ ਵੀ ਜਿੱਤਦੇ ਆਏ ਆ ਤੇ ਹੁਣ ਵੀ ਜਿੱਤੂਗੇ।
ਬਿਲਕੁਲ।